ਬਟਾਲਾ ਦੇ ਪਿੰਡ ਕੁੰਜਰ ਨਜ਼ਦੀਕ ਰੇਲਵੇ ਟਰੈਕ ਤੇ ਟ੍ਰੇਨ ਦੇ ਥੱਲੇ ਆ ਕੇ ਇੱਕ ਅਣਪਛਾਤਾ ਛੱਬੀ ਸਾਲਾ ਨੌਜਵਾਨ ਦੀ ਮੌਤ ਹੋਣ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦਿੰਦੇ ਹੋਏ railway police Batala A S I Satpal Singh ਨੇ ਦੱਸਿਆ ਕਿ ਇਤਲਾਹ ਮਿਲੀ ਸੀ ਕਿ ਪਿੰਡ ਕੁੰਜਰ ਨਜ਼ਦੀਕ ਰੇਲਵੇ ਟਰੈਕ ਤੇ ਟ੍ਰੇਨ ਥੱਲੇ ਆ ਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਮੌਕੇ ਤੇ ਪਹੁੰਚ ਕੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈਂਦੇ ਹੋਏ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ। ਮ੍ਰਿਤਕ ਦੀ ਉਮਰ ਛੱਬੀ ਸਾਲ ਦੇ ਕਰੀਬ ਹੈ ਅਤੇ ਮ੍ਰਿਤਕ ਦੀ ਪਛਾਣ ਨਹੀਂ ਹੋਈ। ਮ੍ਰਿਤਕ ਦੀ ਬਾਂਹ ਤੇ ਐਸ ਪੀ ਸਮੇਤ ਸੱਤ ਸੌ ਛਿਆਸੀ ਲਿਖਿਆ ਹੋਇਆ ਹੈ। ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਮ੍ਰਿਤਕ ਦੀ ਪਛਾਣ ਕਰਵਾਈ ਜਾ ਰਹੀ ਹੈ।
ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਆਪਣੇ ਏਐਸਆਈ ਸੁਖਵਿੰਦਰ ਸਿੰਘ ਜੀ, ਚੌਕੀ ਇੰਚਾਰਜ ਜੀਆਰਪੀ ਬਟਾਲਾ। ਮੈਂ ਏਐਸਆਈ ਚੌਕੀ ਜੀਆਰਪੀ ਬਟਾਲਾ। ਸਾਨੂੰ ਸਟੇਸ਼ਨ ਮਾਸਟਰ ਬਟਾਲਾ ਵੱਲੋਂ ਸੂਚਨਾ ਮਿਲੀ ਹੈ ਕਿ ਕਿਲੋਮੀਟਰ ਨੰਬਰ ਚਾਲੀ ਦਾ ਸੱਤ ਅੱਠ ਬਿਟਵੀਨ ਰੇਲਵੇ ਸਟੇਸ਼ਨ ਬਟਾਲਾ ਸੀਨਾ ਅ, ਸ਼ਮਸ਼ਾਨ ਘਾਟ ਪੰਦਰਾਂ ਲਾਗੇ ਇੱਕ ਵਿਅਕਤੀ ਜਿਹੜਾ ਗੱਡੀ ਥੱਲੇ ਆ ਗਿਆ ਤੇ ਉਹਦੀ ਡੈਥ ਹੋ ਗਈ ਹੈ। ਤੋ ਅਸੀਂ ਚਾਰ ਸਾਹਿਬ ਦੇ ਨਾਲ ਉੱਥੇ ਗਏ ਆ। ਮੌਕਾ ਤੇ ਪਾਇਆ ਕਿ ਉਹ ਇੱਕ ਨੌਜਵਾਨ ਮੁੰਡਾ ਹੈ, ਛੱਬੀ ਸਤਾਈ ਸਾਲ ਉਹਦੀ ਉਮਰ ਹੈ ਤੇ ਉੱਥੇ ਜਾ ਕੇ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ। ਮੌਕੇ ਤੇ ਉਹਦੀ ਸ਼ਨਾਖਤ ਨਹੀਂ ਹੋ ਸਕੀ ਤੇ ਸ਼ਨਾਖਤ ਲਈ ਅਸੀਂ ਜਿਹੜੀ ਆ ਡੈੱਡ ਬੋਡੀ ਮੋਰਚਰੀ ਸਿਵਲ ਹਸਪਤਾਲ ਬਟਾਲਾ 'ਚ ਰਖਵਾ ਦਿੱਤੀ ਹੈ ਤੇ ਸ਼ਨਾਖਤ ਲਈ ਜਿਹੜੇ ਆ ਉਹ ਉਪਰਾਲੇ ਕਰ ਰਹੇ ਆ ਸਰ।